ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰੇ ਹੁਣੀ ਮੁਕਤਸਰ ਜ਼ਿਲ੍ਹੇ ਤੋਂ, ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਨੇ, ਨਾਲ ਚਾਚਾ ਵੀ ਆਇਆ ਸਾਡਾ। ਤੇ ਵੀਰੇ ਹੁਣੀ ਸੇਵਾ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੁਪਨਿਆਂ ਦੇ ਘਰ ਨਾਲ ਪਹਿਲਾਂ ਵੀ ਜੁੜੇ ਹੋਏ ਆ, ਆਉਂਦੇ ਜਾਂਦੇ ਰਹਿੰਦੇ ਆ, ਤੇ ਐਕਟਿਵ ਫੇਰ ਸੁਪਨਿਆਂ ਦੇ ਘਰ ਆਏ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈਆਂ 'ਚ ਹਿੱਸਾ ਪਾਉਣ। ਵਾਹਿਗੁਰੂ ਕਿਰਪਾ ਕਰਨ ਬਾਈ ਤੁਹਾਡੇ ਤੇ। ਬਹੁਤ ਧੰਨਵਾਦ ਤੁਹਾਡਾ। ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬੁੱਧੀ ਬਖਸ਼ਣ, ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰ ਸਕੀਏ, ਸੱਚੇ ਮਨ ਨਾਲ ਚੰਗੀ ਨੀਤ ਨਾਲ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੋਸਤੋ, ਅੱਜ ਦੇ ਜ਼ਮਾਨੇ ਦੇ ਵਿੱਚ ਵਿਦਵਾਨ ਲੋਕ ਤੇ ਜਿਵੇਂ ਵਰਲਡ ਕੈਂਸਰ ਕੇਅਰ ਵਾਲਾ ਕੇਅਰ ਸੈਂਟਰ ਵਾਲੇ ਸੱਜਣ ਕਹਿੰਦੇ ਹੁੰਦੇ ਆ ਨਾ ਕਿ ਤੁਸੀਂ ਦਾਨ ਦੇਣ ਦੀ ਦਸ਼ਾ ਬਦਲੋ, ਢੰਗ ਬਦਲੋ, ਉਸੇ ਤਰ੍ਹਾਂ ਲੰਬੀ ਬਲਾਕ ਦੇ ਪਿੰਡ ਭੀਟੀਵਾਲਾ, ਸ੍ਰੀ ਮੁਕਤਸਰ ਜ਼ਿਲ੍ਹੇ ਦਾ ਪਿੰਡ ਹੈ। ਇਹਨਾਂ ਨੇ ਦਾਨ ਦੇਣ ਦੀ ਆਪਦਾ ਦਸਵੰਧ ਤਾਂ ਕੱਢ ਲਿਆ, ਉਹ ਦਸਵੰਧ ਨੂੰ ਅੱਗੇ ਕਿਵੇਂ ਵਰਤਿਆ ਜਾਵੇ, ਉਹਦੀ ਦਸ਼ਾ ਬਦਲਦਿਆਂ ਹੋਇਆਂ, ਢੰਗ ਬਦਲਦਿਆਂ ਹੋਇਆਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਮਨੁੱਖਤਾ ਕੀ ਹੁੰਦੀ ਹੈ ਦੋਸਤੋ? ਇਨਸਾਨੀਅਤ। ਗੁਰਬਾਣੀ, ਗੁਰੂ ਸਾਹਿਬਾਨਾਂ ਦਾ ਸੰਦੇਸ਼ ਹੈ, ਕੀ ਹੈ ਕਿ ਇਨਸਾਨੀਅਤ। ਆ ਤੁਹਾਡੇ ਸਾਹਮਣੇ ਜਿਹੜੇ ਪਏ ਹੋਏ ਆ ਨਾ, ਇਹਨਾਂ ਨੂੰ ਭਗਤ ਪੂਰਨ ਸਿੰਘ ਜੀਆਂ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਹੋਇਆਂ ਔਰ ਭਾਈ ਕਨ੍ਹਈਆ ਜੀ ਦੇ ਵਾਰਸ ਬਣ ਕੇ ਬਾਈ ਗੁਰਪ੍ਰੀਤ ਸਿੰਘ ਮਿੰਟੂ, ਜਿਹੜੇ ਮਨੁੱਖਤਾ ਦੀ ਸੇਵਾ ਇਹ ਸੁਸਾਇਟੀ ਚਲਾ ਰਹੇ ਹੈ ਹਸਨਪੁਰ ਪਿੰਡ, ਜ਼ਿਲ੍ਹਾ ਲੁਧਿਆਣਾ। ਸੋ ਉੱਥੇ ਆਪਦਾ ਦਸਵੰਧ ਕੱਢ ਕੇ ਕਣਕ ਵਗੈਰਾ, ਰਾਸ਼ਨ ਪਾਣੀ, ਪੈਸੇ, ਪਿੰਡ ਭੀਟੀ ਵਾਲਾ ਦੇ ਸੱਜਣ ਬਾਈ ਲਾਲੀ ਹੁਰੀ, ਰਾਜੀ ਹੁਰੀ, ਜੱਸੀ ਜੀ ਅਤੇ ਹੋਰ ਸਾਰੇ ਨਗਰ ਦਾ ਜਿਹੜਾ ਵੱਡਾ ਸੰਯੋਗ ਹੈ। ਪਰ ਦੋਸਤੋ, ਗੱਲ ਇਹ ਹੈ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਨਾ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਉਹਨਾਂ ਨੇ ਆਖਿਆ ਕਿ ਰੁਮਾਲੇ ਨਾ ਚੜ੍ਹਾਏ ਜਾਣ। ਤੇ ਸਾਡੇ ਪਿੰਡ ਨਾ ਇੱਕ ਡੇਰੇ ਦੇ ਵਿੱਚ ਸੱਜਣ ਹੁੰਦਾ ਸੀ, ਉਹਨੂੰ ਇੱਕ ਬੀਬੀ ਨੇ ਦੋ ਸੌ ਰੁਪਈਆ ਦੇਤਾ। ਉਹ ਕਹਿੰਦਾ, ਮਾਤਾ, ਅਗਲੇ ਵੀਰਵਾਰ ਤੁਹਾਡਾ ਦੋ ਸੌ ਰੁਪਈਆ ਸੇਵਾ ਕਰਦਾ ਹੋਵੇਗਾ, ਤੁਹਾਨੂੰ ਦਿਖਾਈ ਦੇਵੇਗਾ ਸਾਹਮਣੇ। ਉਹਨੇ ਕੇਤਲੀ ਲਿਆ ਕੇ ਅਗਲੇ ਵੀਰਵਾਰ ਡੇਰੇ ਦੇ ਵਿੱਚ ਸੇਵਾ ਚਲਾਤੀ। ਉਹ ਕਹਿੰਦਾ, ਆਹ ਵੇਖ, ਤੇਰਾ ਦੋ ਸੌ ਰੁਪਈਆ ਸੇਵਾ ਕਰੀ ਜਾਂਦਾ। ਸੋ ਸੇਵਾ, ਦਾਨ, ਦਸਵੰਧ ਉੱਥੇ ਦਿਓ ਮਿੱਤਰੋ, ਜਿੱਥੇ ਤੁਹਾਨੂੰ ਇਹ ਦਿਸੇ ਕਿ ਸਾਹਮਣੇ ਬਿਲਡਿੰਗ ਬਣ ਰਹੀ ਹੈ, ਗੁਰੂ ਰਾਮਦਾਸ ਹਸਪਤਾਲ।
ਉਹ ਹਸਪਤਾਲ ਦੇ ਵਿੱਚ ਕਿਸੇ ਮਰੀਜ਼ ਨੂੰ ਵੜਨ ਨਹੀਂ ਦਿੰਦੇ। ਹੋਰ ਪਤਾ ਨਹੀਂ ਕਿੰਨੇ ਕੁ ਚੈਰੀਟੇਬਲ ਹਸਪਤਾਲ ਹੈ ਜਿਨ੍ਹਾਂ ਦੇ ਵਿੱਚ ਜਾਅਲੀ ਬਿੱਲ ਬਣੀ ਜਾਂਦੇ ਆ ਇਹਨਾਂ ਮਰੀਜ਼ਾਂ ਦੇ ਨਾਂ 'ਤੇ। ਪਰ ਜਿਹੜੇ ਕੀੜੇ ਪਿਆਂ ਨੂੰ, ਲਵਾਰਸਾਂ ਨੂੰ ਬੱਸ ਅੱਡਿਆਂ ਤੋਂ ਲੋਕਾਂ ਕੋਲੇ ਬਾਪੂ ਜਿਹੜੇ ਇੱਥੇ ਰਹਿੰਦੇ ਐ ਕੇਸਰ ਸਿੰਘ ਹੋਰੀ, ਉਹਨਾਂ ਨੂੰ ਛਡਵਾ ਕੇ ਲਿਆ ਕੇ ਇੱਕ ਮਿਸਾਲ ਕਾਇਮ ਕੀਤੀ ਹੈ ਬਾਈ ਗੁਰਪ੍ਰੀਤ ਮਿੰਟੂ ਨੇ। ਤੇ ਦਾਦ ਦੇਣੀ ਬਣਦੀ ਹੈ ਇਹ ਸੱਜਣ ਦੀ, ਇਹ ਸਾਡੇ ਭਰਾ ਦੀ। ਪਿੱਛੇ ਜੇ ਹਰਮੰਦਰ ਸਾਹਿਬ ਲੈ ਗਿਆ ਇਹਨਾਂ ਸਾਰੇ ਸੱਜਣਾਂ ਨੂੰ, ਲਾਵਾਰਸ ਜਿਹੜੇ ਇਕੱਠੇ ਕਰੇ ਸੀ, ਆਪਦੀ ਵਾਪਸ ਜ਼ਿੰਦਗੀ 'ਚ ਆਏ ਸੀ, ਇਹਨਾਂ ਨੂੰ ਦਰਸ਼ਨ ਕਰਵਾਉਣ ਵੀ ਇਹਨਾਂ ਨੂੰ ਕਿਹਨੇ ਕਰਵਾਉਣੇ ਆ। ਪਰ ਉੱਥੇ ਜਿਹੜੇ ਐਸ ਜੀ ਪੀ ਸੀ ਦੇ ਵਿੱਚ ਡਾਕੂ ਬੈਠੇ ਆ ਨਾ, ਉਹ ਟੁੱਟ ਕੇ ਪੈ ਗਏ। ਉਹ ਸਾਰੀਆਂ ਵੀਡੀਓਜ਼ ਤੁਸੀਂ ਵੇਖੀਆਂ, ਆਪਾਂ ਐਵੇਂ ਫਾਲਤੂ ਗੱਲਾਂ ਨਹੀਂ ਕਰਦੇ। ਪਰ ਭੀਟੀ ਵਾਲਾ ਨਗਰ ਵਾਲਿਆਂ ਨੂੰ, ਸਾਰੇ ਨਗਰ ਨੂੰ ਵਧਾਈ ਹੈ। ਤੇ ਤੁਸੀਂ ਵੀ ਆਪਦੀ ਦਾਨ ਦੇਣ ਦੀ ਦਸ਼ਾ, ਢੰਗ, ਤਰੀਕਾ ਬਦਲ ਕੇ ਉੱਥੇ ਦਾਨ ਦਿਓ ਜਿੱਥੇ ਤੁਹਾਨੂੰ ਇਹ ਲੱਗੇ ਕਿ ਸਾਹਮਣੇ ਸਾਡਾ ਦਾਨ ਲੱਗ ਰਿਹਾ ਹੈ। ਸੇਵਾ ਤੇ ਸਿਮਰਨ ਦੋ ਥੰਮ ਹੈ, ਦੋ ਪਿੱਲਰ ਹੈ ਸਿੱਖੀ ਦੇ ਦੋਸਤੋ। ਸੇਵਾ ਤੇ ਸਿਮਰਨ, ਇਹਨਾਂ ਦੋ ਪਿੱਲਰਾਂ ਦੇ, ਦੋ ਥੰਮਾਂ ਦੇ ਉੱਪਰ ਸਿੱਖੀ ਖੜੀ ਹੈ। ਤੇ ਸਿੱਖੀ ਕੀ ਹੈ? ਸਿੱਖਣ ਦਾ ਨਾਮ ਸਿੱਖੀ ਹੈ, ਕਿਰਪਾਨਾਂ ਪਾਉਣ ਦਾ ਨਾਮ ਸਿੱਖੀ ਨਹੀਂ। ਤਾਂ ਉਹ ਸਿੱਖਿਆ ਤੋਂ ਸਿੱਖ ਕੇ ਬੜੇ ਨੌਜਵਾਨ ਉੱਥੇ ਤੂੜੀ, ਪਿਛਲੇ ਦਿਨਾਂ ਦੇ ਵਿੱਚ ਬਾਈ ਮਿੰਟੂ ਨੇ ਕਿਹਾ ਕਿ ਸਾਡੇ ਕੋਲੇ ਤੂੜੀ ਬਹੁਤ ਆ ਗਈ ਮੇਰੇ ਭਰਾ, ਹੱਥ ਜੋੜ ਕੇ ਇਹਨਾਂ ਨੇ ਵੀਡੀਓ ਪਾ ਕੇ ਸੰਗਤ ਨੂੰ ਬੇਨਤੀ ਕੀਤੀ ਕਿ ਤੂੜੀ ਹੋਰ ਨਾ ਭੇਜੀ ਜਾਵੇ, ਕਣਕ ਭੇਜੀ ਜਾਵੇ। ਤਾਂ ਉਸੇ ਦੇ ਤਹਿਤ ਆਹ ਵੇਖੋ, ਆਹ ਨਵੀਆਂ ਬਿਲਡਿੰਗਾਂ ਬਣੀਆਂ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਇੱਥੇ ਸਾਹਮਣੇ ਲੱਗਿਆ ਹੋਇਆ ਦਿਖਾਈ ਦੇ ਰਿਹਾ। ਤੇ ਲਵਾਰਸ ਲੋਕ ਜਿਹਨੂੰ ਕਿਸੇ ਸਰਕਾਰ ਨੇ ਨਹੀਂ ਪੁੱਛਿਆ, ਕਿਸੇ ਸਿਸਟਮ ਨੇ ਨਹੀਂ ਪੁੱਛਿਆ, ਕਿਸੇ ਐਸ ਜੀ ਪੀ ਸੀ ਦੇ ਕਿੰਨੇ ਹਸਪਤਾਲ ਹੈ ਉਹਨਾਂ ਨੇ ਨਹੀਂ ਪੁੱਛਿਆ, ਪਰ ਪੁੱਛਿਆ ਤਾਂ ਗੁਰਪ੍ਰੀਤ ਮਿੰਟੂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵਾਲੇ ਸੱਜਣ ਨੇ ਪੁੱਛਿਆ ਦੋਸਤੋ। ਸੋ ਇਸੇ ਤਰ੍ਹਾਂ ਤੁਸੀਂ ਵੀ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਰਹੋ। ਤੇ ਭੀਟੀ ਵਾਲਾ ਪਿੰਡ ਵਾਲਿਆਂ ਨੇ ਤੇ ਹੋਰ ਬੜੇ ਸੱਜਣ ਜਿਹੜੇ ਬਾਈ ਮਿੰਟੂ ਨਾਲ ਜੁੜੇ ਹੋਏ ਹੈ, ਉਹਨਾਂ ਨੇ ਨਵੀਂ ਪਿਰਤ ਪਾਈ ਹੈ। ਤੁਸੀਂ ਹਸਪਤਾਲਾਂ ਦਾ ਬਿੱਲ ਦੇ ਸਕਦੇ ਹੋ, ਸੀਮੈਂਟ ਦੇ ਸਕਦੇ ਹੋ, ਸਰੀਆ ਦੇ ਸਕਦੇ ਹੋ, ਮਿਸਤਰੀਆਂ ਦੀ ਲੇਬਰ ਦੇ ਸਕਦੇ ਹੋ ਉੱਥੇ ਜਾ ਕੇ। ਆਹ ਹਰੀਆਂ ਚਾਦਰਾਂ ਹੁਣ ਗਰਮੀ ਹੈ, ਉਹ ਦੇ ਸਕਦੇ ਹੋ, ਕੂਲਰ ਦੇ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਸਾਹਮਣੇ ਇਹ ਲੱਗੇ ਕਿ ਆਹ ਸਾਡੀ ਚੀਜ਼ ਆ ਪਈ, ਉਹ ਡੇਰੇ ਦੇ ਸੇਵਾਦਾਰ ਵਾਂਗੂ ਕਿ ਜਿਵੇਂ ਉਹ ਕਹਿੰਦੇ ਮਾਤਾ ਤੇਰਾ ਦੋ ਸੌ ਰੁਪਈਆ ਸੇਵਾ ਕਰਦਾ ਹੋਊ ਅਗਲੇ ਵੀਰਵਾਰ, ਤੁਹਾਡਾ ਦਿੱਤਾ ਹੋਇਆ ਦਸਵੰਧ ਉੱਥੇ ਸਾਹਮਣੇ ਦਿਸ ਰਿਹਾ ਹੋਵੇ ਕਿ ਸੇਵਾ ਹੋ ਰਹੀ ਹੈ। ਤੇ ਜੱਸੀ ਜੀ ਹੋਰਾਂ ਦਾ, ਰਾਜੀ ਜੀ ਹੋਰਾਂ ਦਾ, ਲਾਲੀ ਜੀ ਹੋਰਾਂ ਦਾ, ਹੋਰ ਜਿੰਨੇ ਭਰਾ ਗਏ ਹੈ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਤੁਹਾਡੇ ਅੱਗੇ ਸਿਰ ਝੁਕਦਾ ਹੈ, ਬਹੁਤ ਧੰਨਵਾਦ। ਸੇਮੇ ਕੇ ਇਹਨਾਂ ਸੱਜਣਾ ਨੇ ਨਾਂ ਕੱਢ ਕੇ ਵਿਖਾਤਾ ਯਾਰ। ਜਿਉਂਦੇ ਰਹੋ, ਧੰਨਵਾਦ, ਸਤਿ ਸ੍ਰੀ ਅਕਾਲ। ਬਾਈ ਮਿੰਟੂ ਨੇ ਨਾਲ।